ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਸੀਂ ਬਹੁਤ ਵਧੀਆ ਹੋਵੋਗੇ। ਜੱਗੀ ਸ਼ਰਨ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ ਕਿ ਉਹ ਪਹਿਲਾਂ ਮਾਨਪੁਰ ਟੀਵੀ ਵਾਲਿਆਂ ਨਾਲ ਕੰਮ ਕਰਦੇ ਹੁੰਦੇ ਸੀ ਤੇ ਪਰ ਉਹ ਇੱਕਦਮ ਉਹਨਾਂ ਦੇ ਨਾਲ ਕੰਮ ਕਰਨੋਂ ਹਟ ਗਏ ਤੇ ਅੱਜ ਉਹਨਾਂ ਨੇ ਸਾਰੇ ਪਰਦੇ ਖੋਲ ਦਿੱਤੇ ਆ। ਸਾਰੇ ਰਾਜ਼ ਅੱਜ ਮਾਨਪੁਰ ਟੀਵੀ ਵਾਲਿਆਂ ਦੇ ਉਹਨਾਂ ਨੇ ਕਲੀਅਰ ਕਰ ਦਿੱਤੇ ਆ, ਸਾਰੇ ਖੋਲ ਦਿੱਤੇ ਆ। ਆਪਾਂ ਤੁਹਾਨੂੰ ਦੱਸ ਦਈਏ ਕਿ ਕੁਝ ਟਾਈਮ ਪਹਿਲਾਂ, 1.5-2 ਸਾਲ ਪਹਿਲਾਂ ਜੱਗੀ ਸ਼ਰਨ ਹੁਣੀ ਮਾਨਪੁਰ ਟੀਵੀ ਵਾਲਿਆਂ ਨਾਲ ਤੇ ਕੰਵਲ ਵਿੱਕੀ ਵੀਰ ਹੁਣਾਂ ਨਾਲ ਕੰਮ ਕਰਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਾਰੀ ਗੱਲ ਹੀ ਦੱਸਾਂਗੇ, ਤੁਸੀਂ ਵੀਡੀਓ ਨਾਲ ਬਣੇ ਰਹੋ। ਕਿਉਂ ਦੂਰ ਹੋਏ, ਕਿਸ ਨੇ ਦੂਰ ਕੀਤਾ ਉਹਨਾਂ ਨੂੰ, ਆਪਾਂ ਸਾਰੀ ਗੱਲ ਦੱਸਾਂਗੇ। ਤੇ ਅੱਜ ਮਾਨਪੁਰ ਟੀਵੀ ਵਾਲਿਆਂ ਨੇ ਇੱਕ ਵੀਡੀਓ ਪਾਈ ਸੀ ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਜੱਗੀ ਸ਼ਰਨ ਦਾ, ਤੇ ਜਿਸ ਨੂੰ ਕਰਕੇ ਜੱਗੀ ਨੇ ਵੀ ਇੱਕ ਵੀਡੀਓ ਸ਼ੇਅਰ ਕੀਤੀ ਆ ਕਿ ਉਸ ਨੇ ਆਪਣੀ ਸੱਚਾਈ ਸਾਹਮਣੇ ਲੈ ਕੇ ਆਂਦੀ ਆ। ਉਹਨਾਂ ਨੇ ਦੱਸਿਆ ਕਿ ਸਾਡੇ ਘਰ ਦੀਆਂ ਜੋ ਸਮਾਨ ਲਿਆ ਸੀ ਅਸੀਂ ਕਿਸ਼ਤਾਂ ਤੇ ਲਿਆ ਸੀ ਕਿ ਸਾਡੇ ਘਰ ਦੇ ਹਾਲਾਤ ਠੀਕ ਜਿਹੇ ਸੀਗੇ, ਸਾਡੇ ਕੋਲ ਕੋਈ ਪੱਕਾ ਕੰਮ ਵੀ ਨਹੀਂ ਸੀਗਾ, ਤਾਂ ਅਸੀਂ ਇੱਧਰ ਸੀਰੀਜ਼ ਵੱਲ ਕੰਮ ਕਰਨਾ ਸ਼ੁਰੂ ਕੀਤਾ। ਉਸ ਟਾਈਮ ਉਹਨਾਂ ਨੇ ਦੱਸਿਆ ਕਿ ਸਾਡੀ ਵੀਡੀਓ ਪਿੰਡ ਤਿਗੜੀ ਚੱਲਦੀ ਹੁੰਦੀ ਸੀ, ਅਸੀਂ ਉੱਥੇ ਜਾਂਦੇ ਹੁੰਦੇ ਸੀ। ਅਸੀਂ ਮਾਨਪੁਰ ਟੀਵੀ ਵਾਲਿਆਂ ਨੂੰ ਆਪਣਾ ਮਾਲਕ ਸਮਝਦੇ ਸੀ ਕਿ ਸਾਨੂੰ ਜਿੱਥੇ ਕੰਮ ਕਰਨਾ, ਜਿੱਥੇ ਮਾਲਕ ਨੇ ਕਹਿਤਾ ਸੀ ਉੱਥੇ ਕੰਮ ਕਰਨਾ ਹੀ ਆ, ਚਾਹੇ ਉਹ ਨੇੜੇ ਹੋਵੇ, ਚਾਹੇ ਦੂਰ ਹੋਵੇ, ਚਾਹੇ ਮੀਂਹ ਆਵੇ, ਚਾਹੇ ਹਨੇਰੀ ਆਵੇ। ਅਸੀਂ ਉਹ ਕਹਿੰਦੇ ਸਾਲ ਡੇਢ ਸਾਲ ਤੱਕ ਕੰਮ ਉਹਨਾਂ ਦੇ ਨਾਲ ਕੀਤਾ ਵਾ, ਦੂਰ ਸੀਗਾ ਪਰ ਫਿਰ ਵੀ ਅਸੀਂ ਕੀਤਾ, ਪਰ ਸਾਨੂੰ ਟਾਈਮ ਦੇ ਟਾਈਮ ਤਨਖਾਹਾਂ ਮਿਲਦੀਆਂ ਰਹੀਆਂ ਸੀਗੀਆਂ, ਵੀ ਪੈਸੇ ਪਿੱਛੇ ਕੋਈ ਸਾਡੀ ਇੱਦਾਂ ਦੀ ਗੱਲਬਾਤ ਨਹੀਂ ਹੋਈ। ਜਦੋਂ ਪਿੰਡ ਤਿਗੜੀ ਕੰਮ ਕੰਪਲੀਟ ਹੋ ਗਿਆ, ਘਰ ਦਾ ਕੰਮ ਖਤਮ ਹੋ ਗਿਆ, ਤਾਂ ਉਦੋਂ ਉੱਥੇ ਵੀਡੀਓਜ਼ ਬਣਾਉਣੀਆਂ ਵੀ ਬੰਦ ਹੋ ਗਈਆਂ। ਉਸ ਤੋਂ ਬਾਅਦ ਹੁਣ ਉਹਨਾਂ ਨੇ ਆਪਣੇ ਵੀ ਘਰੇ ਵੀਡੀਓਜ਼ ਬਣਾਇਆ ਕਰਨੀਆਂ ਸੀਗੀਆਂ। ਜੱਗੀ ਸ਼ਰਨ ਹੁਣੀ ਕਹਿੰਦੇ ਕਿ ਸਾਨੂੰ ਵੀ ਬਹੁਤ ਖੁਸ਼ੀ ਹੋਈ ਸੀ ਕਿ ਹੁਣ ਅਸੀਂ ਨੇੜੇ ਆ ਗਏ ਹਾਂ, ਕਿਉਂਕਿ ਉਹਨਾਂ ਦਾ ਪਿੰਡ ਤੋਂ 2-2.5 ਕਿਲੋਮੀਟਰ ਦੂਰ ਹੀ ਪਿੰਡ ਸੀਗਾ ਤੇ ਸਾਨੂੰ ਆਏਂ ਸੀਗਾ ਕਿ ਹੁਣ ਅਸੀਂ ਇੰਨੀ ਦੂਰ ਜਾਂਦੇ ਹੁੰਦੇ ਸੀ ਕੰਮ ਕਰਨ, ਚਲੋ ਹੁਣ ਅਸੀਂ ਨੇੜੇ ਆ ਗਏ ਹਾਂ। ਫਿਰ ਉਹ ਕਹਿੰਦੇ ਕਿ ਉਹਨਾਂ ਨੇ ਇੱਕ ਵੈਬ ਸੀਰੀਜ਼ ਸ਼ੁਰੂ ਕੀਤੀ ਸਿਰੀ ਨਾਲ ਧੋਖਾ, ਜਿਸ ਵਿੱਚ ਸਾਡੇ ਸਾਈਡ ਪਾਰਟ ਰੱਖ ਦਿੱਤੇ ਆ, ਕਦੇ ਵੀਡੀਓ ਦੇ ਵਿੱਚ ਕੰਮ ਕਰਨਾ ਤੇ ਕਦੇ ਨਹੀਂ ਕਰਨਾ। ਉਹ ਕਹਿੰਦੇ ਉਸ ਟਾਈਮ ਸਾਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ, ਕਿਉਂਕਿ ਅਸੀਂ ਜਦੋਂ ਇੰਨੀ ਦੂਰ ਜਾਂਦੇ ਹੁੰਦੇ ਸੀ ਤੇ ਜਦੋਂ ਅਸੀਂ ਨੇੜੇ ਆ ਗਏ, ਸਾਨੂੰ ਕੰਮ ਦੀ ਵੀ ਜ਼ਰੂਰਤ ਸੀ ਤੇ ਹੁਣ ਸਾਨੂੰ ਸਾਈਡ ਪਾਰਟ ਰੱਖ ਦਿੱਤੇ ਸਾਡੇ। ਇਸ ਚੀਜ਼ ਦਾ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਸੀਗਾ ਤੇ ਇਸ ਚੀਜ਼ ਦੀ ਉਹਨਾਂ ਨੇ ਨਾਰਾਜ਼ਗੀ ਵੀ ਦਿਖਾਈ ਸੀਗੀ, ਪਰ ਮਾਨਪੁਰ ਟੀਵੀ ਵਾਲਿਆਂ ਨੇ ਇਸ ਗੱਲ ਨੂੰ ਉਹਨਾਂ ਦੀ ਨੂੰ ਨਹੀਂ ਸੀ ਸਮਝਿਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਤਿਗੜੀ ਪਿੰਡ ਤੋਂ ਜੋੜੀਆਂ ਜਿਹੜੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਉਹ ਇੱਕ ਮਹੀਨਾ ਵੀ ਨਹੀਂ ਕੱਟਿਆ। ਉਹ ਜੋੜੀਆਂ ਵੱਧ ਤੋਂ ਵੱਧ 20-25 ਦਿਨ ਹੀ ਉਹ ਜੋੜੀਆਂ ਵੀਡੀਓਜ਼ ਕੰਮ ਕਰਨ ਲਈ ਆਈਆਂ, ਪਰ ਅਸੀਂ 1.5 ਸਾਲ ਤੱਕ ਉੱਥੇ ਜਾਂਦੇ ਰਹੇ ਹਾਂ। ਉਹ ਕਹਿੰਦੇ ਕਿ ਅਸੀਂ ਇਹ ਨਹੀਂ ਜ਼ਰੂਰੀ ਸਮਝਦੇ ਕਿ ਉਹ ਕਿਉਂ ਹਟੇ ਆ ਜਾਂ ਕਿਉਂ ਨਹੀਂ ਹਟੇ, ਕਿਉਂ ਨਹੀਂ ਆਏ ਜਾਂ ਕਿਉਂ ਆਉਂਦੇ ਸੀਗੇ, ਪਰ ਅਸੀਂ ਆਪਣੀ ਗੱਲ ਸਾਹਮਣੇ ਰੱਖ ਰਹੇ ਹਾਂ। ਫਿਰ ਉਹ ਕਹਿੰਦੇ ਵੀ ਸਾਡੇ ਕੋਲ ਅਸੀਂ ਘਰ ਦੀਆਂ ਕਿਸ਼ਤਾਂ ਵੀ ਭਰਨੀਆਂ ਹੁੰਦੀਆਂ ਸੀ, ਸਾਡੇ ਘਰ ਦੀ ਹਾਲਤ ਇੰਨੀ ਵਧੀਆ ਨਹੀਂ ਸੀਗੀ। ਤੇ ਫਿਰ ਉਹਨਾਂ ਦੇ ਪਿੰਡ ਦੇ ਨੇੜੇ ਹੀ ਹੈ ਇੱਕ ਮਿੱਲ ਆ, ਜਿਸ ਵਿੱਚ ਉਹ ਇੱਕ ਫੈਕਟਰੀ ਆ, ਤੇ ਉਹ ਕਹਿੰਦੇ ਅਸੀਂ ਉੱਥੇ ਕੰਮ ਦੇਖ ਲਿਆ ਵੀ ਜੱਗੀ ਉੱਥੇ ਕੰਮ ਕਰਨ ਲੱਗ ਗਿਆ। ਤੇ ਉੱਥੇ ਤੇ ਉਹਨਾਂ ਇੱਕ ਆਪਣਾ ਚੈਨਲ ਵੀ ਚਲਾ ਲਿਆ ਜੱਗੀ ਸ਼ਰਨ, ਜਿਸ ਉੱਤੇ ਉਹਨਾਂ ਨੂੰ ਇੱਦਾਂ ਸੀ ਕਿ ਅਸੀਂ ਵੀਡੀਓਜ਼ ਵੀ ਆਪਣੇ ਚੈਨਲ 'ਤੇ ਪਾ ਲਿਆ ਕਰਾਂਗੇ ਤੇ ਅਸੀਂ ਵੀ ਮੈਂ ਮਿੱਲ ਦੇ ਵਿੱਚ ਕੰਮ ਵੀ ਕਰ ਲਿਆ ਕਰੂੰਗਾ ਤੇ ਸ਼ਰਨ ਘਰੇ ਰਹਿ ਲਿਆ ਕਰੂਗੀ। ਫਿਰ ਉਹ ਕਹਿੰਦੇ ਵੀ ਅਸੀਂ ਇਹ ਚੀਜ਼ ਮਾਨਪੁਰ ਟੀਵੀ ਵਾਲਿਆਂ ਦੇ ਨਾਲ ਵੀ ਸ਼ੇਅਰ ਕੀਤੀ, ਪਰ ਉਹ ਕਹਿੰਦੇ ਵੀ ਉਹਨਾਂ ਨੇ ਉਹ ਗੱਲ ਨੂੰ ਵੀ ਚੰਗੀ ਤਰ੍ਹਾਂ ਨਹੀਂ ਸਮਝਿਆ। ਫਿਰ ਜਦੋਂ ਉਹ ਕਹਿੰਦੇ ਵੀ ਉਹਨਾਂ ਦੇ ਨਾਲ ਉਹ ਤਿਗੜੀ ਵਾਲੀਆਂ ਜੋ ਜੋੜੀਆਂ ਸੀ ਉਹ ਆਉਣੋਂ ਹਟ ਗਈਆਂ, ਤਾਂ ਉਦੋਂ ਉਹਨਾਂ ਨੇ ਵੀ ਸਾਨੂੰ ਘਰੇ ਬੁਲਾ ਲਿਆ ਮਾਨਪੁਰ ਟੀਵੀ ਵਾਲਿਆਂ ਨੇ, ਤੇ ਸਾਨੂੰ ਪੇਮੈਂਟ ਵੀ ਦਿੱਤੀ, ਜਿਹੜੀ ਸਾਡੀ ਰਹਿੰਦੀ ਪੇਮੈਂਟ ਸੀ ਉਹ ਵੀ ਸਾਨੂੰ ਦਿੱਤੀ, ਤੇ ਜਿਹੜੇ ਪਾਰਟਾਂ ਦੀ ਸਾਡੀ ਪੇਮੈਂਟ ਨਹੀਂ ਬਣਦੀ ਸੀ ਉਹ ਵੀ ਸਾਨੂੰ ਦਿੱਤੀ। ਪਰ ਉਹ ਕਹਿੰਦੇ ਅਸੀਂ ਉਹ ਪੇਮੈਂਟ ਨਹੀਂ ਲੈ ਕੇ ਆਏ, ਸਿਰਫ ਉਹੀ ਪੇਮੈਂਟ ਲੈ ਕੇ ਆਏ ਹਾਂ ਜਿਹੜੀ ਸਾਡੀ ਪੇਮੈਂਟ ਬਣਦੀ ਸੀਗੀ। ਫਿਰ ਉਹ ਕਹਿੰਦੇ ਕਿ ਉਹਨਾਂ ਨੇ ਕਿਹਾ ਸਾਡੇ ਨਾਲ ਦੁਬਾਰਾ ਕੰਮ ਕਰਨ ਲੱਗੋ, ਤੇ ਫਿਰ ਉਹ ਕਹਿੰਦੇ ਕਿ ਤੀਜਾ ਪਰਸਨ ਆਇਆ ਜਿਸ ਦੀ ਵਜ੍ਹਾ ਕਾਰਨ ਹੀ ਸਾਡੇ ਵਿੱਚ ਦਰਾੜ ਪਈ। ਉਹ ਤੀਜਾ ਪਰਸਨ ਤਾਂ ਉਹਨਾਂ ਨੇ ਨਾਮ ਨਹੀਂ ਲਿਆ, ਪਰ ਸਾਰੇ ਸਬਸਕ੍ਰਾਈਬਰ ਆ ਜੋ ਮਾਨਪੁਰ ਟੀਵੀ ਵਾਲਿਆਂ ਨੂੰ ਵੀ ਵੇਖਦੇ ਆ, ਜੋ ਦਾ ਪੰਜਾਬ ਸਾਡਾ ਪੰਜਾਬ ਟੀਵੀ ਵਾਲਿਆਂ ਨੂੰ ਵੇਖਦੇ ਆ ਤੇ ਜੋ ਜੱਗੀ ਸ਼ਰਨ ਨੂੰ ਵੀ ਵੇਖਦੇ ਆ, ਉਹ ਸਾਰਿਆਂ ਨੂੰ ਤੀਜੇ ਪਰਸਨ ਦਾ ਪਤਾ ਹੀ ਹੈ ਕਿ ਉਹ ਕੌਣ ਪਰਸਨ ਆ। ਉਹ ਕਹਿੰਦੇ ਕਿ ਵੀ ਜਦੋਂ ਸਾਨੂੰ ਮਾਨਪੁਰ ਟੀਵੀ ਵਾਲਿਆਂ ਨੇ ਵੀਡੀਓਜ਼ ਦੇ ਵਿੱਚ ਨਹੀਂ ਲਿਆ ਸੀ ਤਾਂ ਉਹ ਚੀਜ਼ ਮੇਰੇ ਮਨ ਦੇ ਵਿੱਚ ਵੀ ਸਾਨੂੰ ਗੁੱਸਾ ਸੀਗਾ, ਤੇ ਉਹ ਜਿਹੜਾ ਤੀਜਾ ਬੰਦਾ ਸੀ ਉਹ ਤੀਜੇ ਬੰਦੇ ਨੇ ਇਹ ਚੀਜ਼ ਦਾ ਫਾਇਦਾ ਚੱਕਿਆ ਤੇ ਉਹ ਮੇਰੇ ਮਨ ਵਿੱਚ ਕੜਵਾਹਟ ਭਰੀ ਗਿਆ ਮਾਨਪੁਰ ਟੀਵੀ ਵਾਲਿਆਂ ਵਾਸਤੇ। ਤੇ ਉਧਰੋਂ ਮਾਨਪੁਰ ਟੀਵੀ ਵਾਲਿਆਂ ਕੋਲ ਵੀ ਮੇਰੇ ਪ੍ਰਤੀ ਗੱਲਾਂ ਕਰੀ ਗਿਆ ਤੇ ਮੇਰੇ ਕੋਲ ਉਹਨਾਂ ਪ੍ਰਤੀ ਗੱਲਾਂ ਕਰੀ ਗਿਆ, ਤੇ ਜਿਸ ਦੇ ਕਾਰਨ ਸਾਡੇ ਵਿੱਚ ਦਰਾੜ ਲੈ ਆਇਆ। ਫਿਰ ਚੱਕ ਚਕਾ ਕੇ ਉਸ ਬੰਦੇ ਨੇ, ਤੀਜੇ ਇਨਸਾਨ ਨੇ ਮਾਨਪੁਰ ਟੀਵੀ ਵਾਲਿਆਂ ਦੇ ਵਿੱਚੋਂ ਵੀ ਵੀਡੀਓ ਪਵਾ ਦਿੱਤੀ ਉਹਨਾਂ ਕੋਲੋਂ ਕਿ ਸਾਡੇ ਕੋਲ ਜੱਗੀ ਸ਼ਰਨ ਦੇ ਸਬੂਤ ਪਏ ਆ, ਜੋ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀਗੀ ਕਿ ਵੀ ਉਹਨਾਂ ਨੇ ਵੀ ਸਾਡਾ ਪੰਜਾਬ ਟੀਵੀ ਵਾਲਿਆਂ ਵਾਸਤੇ ਜੋ ਉਹਨਾਂ ਨੇ ਗੱਲਾਂ ਕਰ ਰਹੇ ਸੀਗੇ, ਉਹਨਾਂ ਨੇ ਆਪਣੀ ਆਵਾਜ਼ ਕੱਟ ਕੇ ਜੱਗੀ ਸ਼ਰਨ ਦੀ ਆਵਾਜ਼ ਹੀ ਲਗਾ ਦਿੱਤੀ ਸੀਗੀ। ਆਪਾਂ ਵੀ ਤੁਹਾਡੇ ਨਾਲ ਉਹ ਵੀਡੀਓ ਜਲਦੀ ਹੀ ਸ਼ੇਅਰ ਕਰਾਂਗੇ। ਤਾਂ ਉਹ ਕਹਿ ਰਹੇ ਕਿ ਵੀ ਇਹ ਚੀਜ਼ਾਂ ਦਾ ਉਸ ਇਨਸਾਨ ਨੇ ਫਾਇਦਾ ਚੱਕਿਆ। ਇਸ ਵਿੱਚ ਨਾ ਅਸੀਂ ਗਲਤ ਸੀ, ਨਾ ਮਾਨਪੁਰ ਟੀਵੀ ਵਾਲੇ ਗਲਤ ਸੀਗੇ। ਉਹ ਟਾਈਮ ਹੀ ਇੱਦਾਂ ਦਾ ਸੀਗਾ ਵੀ ਸਾਨੂੰ ਗੁੱਸਾ ਸੀਗਾ, ਉਹ ਗੁੱਸੇ ਦਾ ਉਹ ਤੀਜੇ ਇਨਸਾਨ ਨੇ ਫਾਇਦਾ ਚੱਕਿਆ, ਪਰ ਉਸ ਇਨਸਾਨ ਦੀ ਅੱਜ ਦੇ ਟਾਈਮ ਵਿੱਚ ਜ਼ੀਰੋ ਵੈਲਿਊ ਆ। ਉਸ ਨੂੰ ਕੋਈ ਵੀ ਨਹੀਂ ਪੁੱਛਦਾ, ਕਿਉਂਕਿ ਉਹ ਪਹਿਲਾਂ ਉਹ ਟੀਮ ਦੇ ਵਿੱਚ ਹੁੰਦਾ ਸੀ, ਕਿਸੇ ਨੇ ਇੱਕ ਦੂਜੇ ਦੀ ਟੀਮ ਵਿੱਚ ਕੰਮ ਨਹੀਂ ਕਰਨਾ। ਪਰ ਅੱਜ ਜੇ ਆਪਾਂ ਗੱਲ ਕਰੀਏ, ਉਹ ਕੋਈ ਕਿੱਧਰ ਟੀਮ ਤੁਰੀ ਫਿਰਦੀ ਹੈ, ਕੋਈ ਕਿੱਥੇ ਰੋਲ ਕਰੀ ਜਾਂਦਾ, ਕੋਈ ਕਿੱਥੇ, ਕੋਈ ਇੱਕ ਪ੍ਰੋਪਰਲੀ ਟੀਮ ਨਹੀਂ ਗੀ, ਟੀਮ ਸਾਰੀ ਖਰਾਬ ਹੀ ਹੋਈ ਪਈ ਆ।
ਹਰ ਰੋਜ਼ ਕੋਈ ਨਾ ਕੋਈ ਨਵਾਂ ਮੈਂਬਰ ਪਾਉਂਦੇ ਆ, ਪਹਿਲਾਂ ਵਾਲੀ ਟੀਮ ਕੋਈ ਵੀ ਉਹਨਾਂ ਦੇ ਨਾਲ ਨਹੀਂ ਟਿਕੀ, ਸਿਰਫ ਉਹ ਤੀਸਰੇ ਇਨਸਾਨ ਦੀ ਵਜ੍ਹਾ ਦੇ ਨਾਲ। ਉਹਨਾਂ ਨੇ ਦੱਸਿਆ ਕਿ ਇਸ ਵਿੱਚ ਮਾਨਪੁਰ ਟੀਵੀ ਵਾਲਿਆਂ ਦਾ ਵੀ ਕੋਈ ਗੁੱਸਾ ਨਹੀਂ, ਸਾਡੇ ਪੈਸੇ ਵੀ ਸਾਨੂੰ ਪੂਰੇ, ਤਨਖਾਹਾਂ ਵੀ ਸਹੀ ਟਾਈਮ ਤੇ ਮਿਲਦੀਆਂ ਸੀ, ਪਰ ਸਾਨੂੰ ਗੁੱਸਾ ਇਹ ਸੀਗਾ ਵੀ ਸਾਨੂੰ ਦੂਰ ਸਾਥੋਂ ਕੰਮ ਕਰਾਏ ਗਏ ਤੇ ਜਦੋਂ ਸਾਨੂੰ ਨੇੜੇ ਸੀ, ਕੰਮ ਦੀ ਲੋੜ ਸੀ, ਅਸੀਂ ਘਰ ਦੀਆਂ ਕਿਸ਼ਤਾਂ ਭਰਨੀਆਂ ਸੀ, ਜਦੋਂ ਸਾਡੇ ਕੋਲ ਕੋਈ ਕੰਮ ਕਾਰ ਨਹੀਂ ਸੀਗਾ ਤੇ ਉਸ ਟਾਈਮ ਸਾਡਾ ਇਹਨਾਂ ਨੇ ਸਾਥ ਨਹੀਂ ਦਿੱਤਾ ਤੇ ਜਦੋਂ ਇਹਨਾਂ ਦਾ ਸਾਥ ਛੱਡ ਗਏ ਤੇ ਉਦੋਂ ਸਾਨੂੰ ਕਹਿਣ ਲੱਗ ਗਏ। ਜਦੋਂ ਅਸੀਂ ਜਵਾਬ ਦਿੱਤਾ ਤੇ ਸਾਡੇ ਪ੍ਰਤੀ ਵੀਡੀਓ ਪਾ ਦਿੱਤੀ। ਉਹਨਾਂ ਨੇ ਤਾਂ ਸਾਰੀਆਂ ਗੱਲਾਂ ਕਲੀਅਰ ਕਰ ਦਿੱਤੀਆਂ ਵਾ ਤੇ ਇਸ ਵਿੱਚ ਨਾ ਆਪਾਂ ਮਾਨਪੁਰ ਟੀਵੀ ਵਾਲਿਆਂ ਨੂੰ ਗਲਤ ਕਹਿ ਸਕਦੇ ਆ ਤੇ ਨਾ ਜੱਗੀ ਸ਼ਰਨ ਨੂੰ ਗਲਤ ਕਹਿ ਸਕਦੇ। ਗਲਤੀ ਸਿਰਫ ਉਸ ਇਨਸਾਨ ਦੀ ਆ ਜਿਸ ਇਨਸਾਨ ਨੇ ਇਹਨਾਂ ਦੇ ਵਿੱਚ ਫਰਕ ਪਵਾਇਆ। ਸੋ ਉਹਨਾਂ ਨੇ ਵਧੀਆ ਕੀਤਾ ਕਿ ਵੀਡੀਓ ਸਾਹਮਣੇ ਲੈ ਕੇ ਆਂਦੀ ਆ, ਆਪਣੀ ਗੱਲਾਂ ਸਾਹਮਣੇ ਰੱਖੀਆਂ ਵਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੱਗੀ ਸ਼ਰਨ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਇਹ ਉਹਨਾਂ ਦਾ ਖੁਦ ਦਾ ਚੈਨਲ ਆ ਤੇ ਉਸ ਉੱਤੇ ਰੋਜ਼ ਉਹ ਵੀਡੀਓ ਅਪਲੋਡ ਕਰਦੇ ਹੁੰਦੇ ਆ ਜੀ। ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ।